ਉਹ ਗੱਲ ਹੈ, ਉਹ ਮੁੰਡਾ ਕਮਾ ਕੇ ਲਿਆਂਦਾ ਸੀ ਤੇ ਚਲ ਉਹ ਗੱਲ ਦਵਾਈ ਦਾਰੂ ਕਰਦੇ ਸੀ।
ਜੀ ਜੀ। ਤੋ ਸੁਨੀਲ ਕੁਮਾਰ ਅਗਰ ਅੱਜ ਠੀਕ ਹੁੰਦਾ, ਅਗਰ ਇਹ ਬੰਕਰ ਠੀਕ ਹੁੰਦੇ, ਇਹਨਾਂ ਬੰਕਰਾਂ ਦੇ ਜਿਹੜੇ ਹਾਲਾਤਾਂ ਦੇ ਕਾਰਨ ਅੱਜ ਸੁਨੀਲ ਕੁਮਾਰ ਜਿਹੜਾ, ਸੁਨੀਲ ਇਹਨਾਂ ਦਾ ਬੱਚਾ ਜਿਹੜਾ ਹੈ, ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਔਰ ਇਹ ਸਾਰਾ ਪਰਿਵਾਰ ਜਿਹੜਾ ਉਸੇ ਥੰਬ ਦੇ ਉੱਤੇ ਚੱਲਦਾ ਸੀ। ਅੱਜ ਉਹ ਥੰਬ ਥੱਲੋਂ ਖਿਸਕਾ ਦਿੱਤਾ ਗਿਆ।
ਇਹਲੇ ਕੁੜੀ ਸਾਡੀ ਵਿਚਾਰੀ ਗੱਲ ਨੂੰਹ ਸਾਡੀ ਜਿਹੜੀ ਆ, ਉਹ ਲੱਗੀ ਵਿਚਾਰੀ ਰੋਣ, ਡੈਡੀ ਦੌੜ, ਡੈਡੀ ਦੌੜ, मैं साथ हूँ, डंगर जा रहे, कहना एक गाय रखी, उसको बाहर बांध रहा था।
ਅੱਛਾ। ਉਹ ਹੂੰ ਹੂੰ ਹੂੰ
मैं आया, देखा वो पानी में गिरा हुआ था, ਪਾਣੀ 'ਚ ਡਿੱਗ ਪਿਆ।
ਪਾਣੀ 'ਚ ਡਿੱਗੇ ਹੋਇਆ ਸੀ। ਉਹ
हाँ, ਡਿੱਗਦੇ ਸਾਰ ਹੀ ਖਤਮ ਹੋ ਗਿਆ ਸੀ ਉਹ। ਕਹਿਣਾ ਕੋਈ ਪਲਸਤਰ ਨਹੀਂ ਕੀਤਾ ਵੀ ਕੋਈ ਕੋਈ
ਅੱਛਾ
ਲੈ ਇਹ ਹਲੇ ਮਤਲਬ ਕਿ ਨਾ ਉੱਪਰ ਕਿਸੇ ਦਾ ਮਾਉਂਟੀ ਆ।
ਅੱਛਾ
ਮੈਂ ਉਹਨੇ ਵੀ ਆਖਿਆ ਜਿੱਲੇ ਬਣੇ ਨਾ ਮੈਂਬਰਾਂ ਵੀ ਆਖਿਆ ਇਹ ਨੀ ਮੰਨਦੇ।
ਹਾਂ,
ਇੰਨਾ ਇੰਨਾ ਪਾਣੀ ਖਲੋਂਦਾ ਇੱਲਾ ਬਰਖਾ ਵਰਦੀ ਹੈ।
ਕਰਦਾ ਕਿ ਹੁਣੇ ਇੱਥੇ ਮੇਰਾ ਭਰਾ ਖੜਾ ਸੀ, ਉਸ ਦੇ ਬੇਟਾ ਵੀ ਡਿੱਗਾ ਸੀ ਉਸ ਟਾਈਮ ਵਿੱਚ ਮੋਰਚੇ ਵਿੱਚ ਸਾਹਮਣੇ ਜਿਸ ਤਰ੍ਹਾਂ ਅਜੇ ਕੁਮਾਰ ਦਾ ਘਰ ਹੈ, ਇਹ ਕੋਈ ਛੇ ਸੱਤ ਸਾਲ ਦੀ ਗੱਲ ਹੋ ਗਈ ਹੈ।
ਅੱਛਾ, ਇਹ ਕਦੋਂ ਦੀ ਗੱਲ ਹੈ? ਬੱਚਾ ਡਿੱਗਣ ਦੀ ਕਦੋਂ ਦੀ ਗੱਲ ਹੈ? ਅੱਛਾ, ਬੱਚਾ ਵੀ ਵਿੱਚ ਡਿੱਗਿਆ।
ਬੱਚਾ ਡਿੱਗਾ ਸੀ ਉਸ ਟਾਈਮ। ਮੈਂ ਡੀ ਸਾਹਿਬ ਨੂੰ ਫੋਨ ਕੀਤਾ, ਤਹਿਸੀਲਦਾਰ ਸਾਹਿਬ ਨੂੰ ਫੋਨ ਕੀਤਾ, ਉਹ ਆਏ ਮੌਕੇ ਤੇ।
ਹੂੰ
ਫਿਰ ਇੱਥੇ ਜਿਹੜਾ ਸਾਡੇ ਲੋਕਲ ਮੁਲਾਜ਼ਮ ਸੀ, ਇੰਪਲਾਈਡ ਸੀ, ਉਹ ਕਹਿਣ ਲੱਗੇ ਸਾਡੀ ਕਿਉਂ ਵਰਦੀ ਲੈਣ ਲੱਗੇ, ਸਾਡੀ ਨੌਕਰੀ ਕਰਨ ਦੋ, ਕੀ ਕਰਦੇ ਹੋ, ਚਲਾਏ।
ਅੱਛਾ, ਮਤਲਬ ਉਹਨਾਂ ਦੇ ਫਰਜ਼।
ਉਸ ਟਾਈਮ ਉਹਨਾਂ ਮਾਫੀਆਂ ਮੰਗੀਆਂ।
ਰੱਖ ਜੋੜਾ ਪਿੰਡ ਪੰਚਾਇਤ ਹੈ, ਪਿੰਡ ਨੇਕੋਵਾਲ, ਸਹੀ ਇਲਾਕਾ, ਬਾਰਡਰ ਦੇ ਬਿਲਕੁਲ ਕਰੀਬ ਅੱਧਾ ਕਿਲੋਮੀਟਰ ਦੂਰ। ਅੱਜ ਇਸ ਪਿੰਡ ਦੇ ਵਿੱਚ ਆਉਣ ਦਾ ਸਾਡਾ ਮਕਸਦ ਇਹ ਸੀ ਕਿ ਇੱਥੇ ਇੱਕ ਨੌਜਵਾਨ ਨੇ ਆਪਣੀ ਜਾਨ ਗਵਾਈ। ਹੁਣ ਜਾਨ ਕਿਸ ਤਰ੍ਹਾਂ ਗਵਾਈ? ਕਿਉਂਕਿ ਕੁਝ ਦਿਨ ਪਹਿਲਾਂ ਤੋਂ ਜਿਹੜੀ ਇਸ ਇੰਡੋ ਪਾਕ ਬਾਰਡਰ ਦੇ ਉੱਤੇ ਜਿਹੜੀ ਟੈਨਸ਼ਨ ਚੱਲ ਰਹੀ ਹੈ, ਉਸ ਟੈਨਸ਼ਨ ਦੇ ਚੱਲਦੇ ਹੋਏ ਇਸ ਵੇਲੇ ਇਸ ਪਿੰਡ ਵਾਲਿਆਂ ਨੂੰ ਵੀ ਇਹੋ ਹੀ ਹਦਾਇਤ ਦਿੱਤੀ ਗਈ ਸੀ ਕਿ ਇਸ ਇਲਾਕੇ ਦੇ ਸਾਰੇ ਬੰਕਰਾਂ ਨੂੰ ਸਾਫ਼ ਕੀਤਾ ਜਾਵੇ।
ਸਾਫ਼ ਕੀਤਾ ਜਾਏ।
ਹੁਣ ਬੰਕਰਾਂ ਨੂੰ ਸਾਫ਼ ਕਰਦੇ ਹੋਏ ਉਸ ਨੌਜਵਾਨ ਦੀ ਮੌਤ ਕਿਵੇਂ ਹੋਈ? ਉਹਨਾਂ ਦੇ ਪਿਤਾ ਜੀ ਸਾਡੇ ਨਾਲ ਨੇ। ਕੀ ਨਾਮ ਹੈ ਤੁਹਾਡਾ?
ਰਾਮ ਲਾਲ ਜੀ।
ਰਾਮ ਲਾਲ ਜੀ, ਕੀ ਹੋਇਆ ਬੱਚੇ ਨੂੰ, ਕਿਸ ਤਰ੍ਹਾਂ ਮੌਤ ਹੋ ਗਈ ਉਹਦੀ ਬੱਚੇ?
ਬੱਚੇ ਨੇ ਗੱਲ ਇਹ ਆਖਦੇ ਆਰਡਰ ਆਇਆ ਜੀ, ਪਾਣੀ ਮਤਲਬ ਮੋਰਚੇ ਸਾਫ਼ ਕਰ ਲਓ ਆਪਣੇ।
ਹੂੰ
ਸਾਨੂੰ ਇਹ ਪਤਾ ਨਹੀਂ ਮਤਲਬ ਹੋਣਾ ਸੀ ਕੋਈ ਕਿ ਜਾਂ ਨਹੀਂ ਹੋਣਾ, ਹੈਨਾ, ਕਿਉਂਕਿ ਅਸੀਂ ਗੱਲ ਕੋਈ ਪਤਾ ਥੋੜਾ ਵੀ ਅਸੀਂ ਮਿਨਿਸਟਰ ਤੇ ਹੈ ਨਹੀਂ ਕੋਈ ਲੱਗੇ ਦੇ।
ਹੂੰ ਹੂੰ
ਆਂਹਦੇ ਬੈਂਕਰ ਸਾਫ਼ ਕਰ ਲਓ। ਉਹ ਮੁੰਡਾ ਬੈਂਕਰ ਲੱਗਾ ਸਾਫ਼ ਕਰਨ, ਪਾਣੀ ਇੰਨਾ ਇੰਨਾ ਰਹਿੰਦਾ ਉੱਥੇ ਗੋਡੇ ਗੋਡੇ ਵਿੱਚ ਬੈਂ ਬੈਂਕਰਾਂ ਦੇ ਵਿੱਚ।
ਬੰਕਰਾਂ ਦੇ ਵਿੱਚ।
ਇੱਧਰ ਸਾਥ ਖੇਤ ਹੈ, ਖੇਤ 'ਚੋਂ ਪਾਣੀ ਗੱਲ ਡੂੰਘਾਈ 'ਚ ਆਉਂਦਾ ਪਾਣੀ।
ਹੂੰ ਹੂੰ
ਅੱਛਾ, ਉਹ ਮੋਟਰ ਲਾ ਕੇ ਤੇ ਪਾਣੀ ਲਗਾ ਸਾਫ਼ ਕੱਢਣ।
ਹੂੰ
ਹੁਣ ਰੱਬ ਜਾਣੇ, ਮੈਂ ਕੋਲ ਨਹੀਂ ਹੈ ਵੀ।
ਹੂੰ
ਪਾਣੀ ਕੱਢਦੇ ਹੋਏ ਕੋਈ ਸਾਟ ਪਈ ਹੈ ਜਾਂ ਕੀ ਹੋਇਆ, ਮੈਨੂੰ ਕੋਈ ਪਤਾ ਨਹੀਂ। ਮੈਨੂੰ ਉਹ ਪਤਾ ਲੱਗਾ ਜਿਹੜੇ ਕੁੜੀ ਸਾਡੀ ਵਿਚਾਰੀ ਗੱਲ ਨੂੰਹ ਸਾਡੀ ਜਿਹੜੀ ਆ, ਉਹ ਲੱਗੀ ਵਿਚਾਰੀ ਰੋਣ, ਡੈਡੀ ਦੌੜ, ਡੈਡੀ ਦੌੜ, मैं साथ हूँ, डंगर जा रहे, कहना एक गाय रखी, उसको बाहर बांध रहा था।
ਅੱਛਾ। ਓਹ ਹੂੰ ਹੂੰ ਹੂੰ
मैं आया, देखा वो पानी में गिरा हुआ था, ਪਾਣੀ 'ਚ ਡਿੱਗ ਪਿਆ।
ਪਾਣੀ 'ਚ ਡਿੱਗੇ ਹੋਇਆ ਸੀ। ਓਹ
ਹਾਂ, ਡਿੱਗਦੇ ਸਾਰ ਹੀ ਖਤਮ ਹੋ ਗਿਆ ਸੀ ਉਹ।
ਤੇ ਫਿਰ ਅ, ਉਸ ਵੇਲੇ ਅ, ਕਿਸ ਤਰ੍ਹਾਂ ਬਾਹਰ ਬੂਰ ਕੱਢਣ ਤੋਂ ਬਾਅਦ ਕੋਈ?
ਬਾਹਰ ਕੱਢਣ ਦਾ ਮਤਲਬ ਅਸੀਂ ਤਾਂ ਉਹ ਉਹ ਫੜ ਫੁੜ ਕੇ ਗੱਲ ਚੁੱਕ ਕੇ ਉਹਨੂੰ ਮਹੱਲੇ ਦੇ ਇੱਕ ਦੋ ਮੁੰਡਾ ਹੋਰ ਬੁਲਾਇਆ, ਇਹ ਨੂੰ ਬਾਹਰ ਨਾ ਮੈਂ ਬਾਹਰ ਕੱਢਣਾ ਸੀ।
ਹੂੰ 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 ਹੂੰ।
ਬਾਹਰ ਕੱਢਿਆ ਉਹਨੂੰ, ਬਾਹਰ ਕੱਢ ਕੇ ਲਟਾਇਆ, ਉਹ ਬਸ ਖਤਮ ਹੋ ਗਿਆ ਤੇ ਵਿੱਚ ਪੈਂਦੇ ਕਿ ਬਾਹਰ।
ਤੇ ਬੱਚਾ ਤੁਹਾਡਾ ਇਕੱਲਾ ਹੀ ਸੀ?
ਕੱਲਾ ਹੀ।
ਕਿੰਨੇ ਜੀ ਨੇ ਘਰ ਦੇ?
ਘਰ ਦੇ ਅਸੀਂ ਚਾਰ ਮੈਂਬਰ ਆ।
ਹੂੰ।
ਇੱਕ ਇਹਦੀ ਜਨਾਨੀ ਆ, ਦੋ ਜੀ ਅਸੀਂ ਆ, ਬੁੱਢੀ ਬੁੱਢਾ ਗੱਲ ਸੱਸ ਸਹੁਰਾ।
ਹੂੰ। ਹੂੰ। ਹੂੰ।
ਬੁੱਢੀ ਜਿਹੜੀ ਸੱਸ ਜਿਹੜੀ ਮੇਰੇ ਘਰੋਂ ਆ, ਜਿਹੜੀ ਮੇਰੇ ਘਰੋਂ ਆ।
ਮਤਲਬ ਜਿਹੜੀ ਜਿਹੜੀ ਬੱਚੇ ਦੀ ਮਾਤਾ, ਉਹ ਬਿਮਾਰ ਨੇ?
ਆ ਬੱਚੇ ਦੀ ਮਾਤਾ, ਉਹ बीमार है, पैरालाइज से।
ਅੱਛਾ।
आठ नौ साल से बीमार है।
ਉਹ
मैं गरीब आदमी कितना मतलब पैसा लगा सकता हूँ? तीन तीन कनाल ज़मीन सारी, उसमें खेत में लगाते हैं, थोड़ा बहुत अपना खाने के लिए बनता है, पैसा के लिए नहीं बनाता।
ਹੂੰ। ਹੂੰ। ਹੂੰ।
यही जाता था बाहर, पैसा पुसा लाता था बाहर से, वाई दूर जो करती थे बीबी को वही करता था।
ਹੂੰ। ਹੂੰ।
माता ਪਾਣੀ ਨਾਲ साथ में खेत है ना, उधर आने बरसीन ਸਟਾਲਾ ਜਾਣਦੇ ਸਟਾਲਾ?
ਤੇ ਬੰਕਰ ਦੇ ਵਿੱਚ ਪਾਣੀ ਕਿਸ ਤਰ੍ਹਾਂ ਵੜ ਗਿਆ ਮਤਲਬ? ਅੱਛਾ। ਹੂੰ ਹੂੰ। ਹੂੰ ਹੂੰ ਹੂੰ, ਸ਼ਟਾਲਾ।
ਹਾਂ, ਉਹ ਜਿਹੜੇ ਪਾਣੀ ਲਗਾਉਂਦੇ ਨੇ ਸਟਾਲੇ ਨੂੰ, ਤੋ ਰਿਸ ਜਾਂਦੇ ਨੀਂਦੇ ਸਾਰੇ ਪਾਣੀ, ਕਿਉਂ ਡੂੰਘਾਈ 'ਚ ਪਾਣੀ ਜਾਂਦਾ।
ਹਾਂਜੀ ਹਾਂਜੀ। ਉਹ ਵਿੱਚ ਰਿਸ ਜਾਂਦਾ ਹੈ। ਤੇ ਮਤਲਬ ਉਹ ਪਲਸ- ਪਲਸਤਰ ਵਗੈਰਾ ਨਹੀਂ ਹੋਏ ਤੇ ਬੰਕਰ ਅੰਦਰੋਂ?
ਉੱਪਰੋਂ ਕੋਈ ਪਲਸਤਰ ਨਹੀਂ ਕਿਸੇ ਨੇ ਕੀਤਾ ਦਾ।
ਸਾਹਿਬ ਕੱਖ ਨਹੀਂ ਹੋਇਆ, ਇੰਨਾ ਡਰਾਮਾ ਨਹੀਂ ਬਣਾਇਆ।
ਹੈਂ, ਆਊਗਾ ਨਾ, ਕੋਈ ਪਲਸਤਰ ਨਹੀਂ ਕੀਤਾ ਵੀ ਕੋਈ ਕੁਛ।
ਬੈਂਕਰ ਕੋਲੇ ਬਣਾਈ ਕੀ ਇੰਨਾ ਇੰਨਾ ਪਾਣੀ ਹੈ ਵਿੱਚ ਸਾਰੇ ਬੈਂਕਰ 'ਚ ਇੰਨਾ ਇੰਨਾ
ਅੱਛਾ।
ਲੈ
ਪਾਣੀ ਹੈ।
ਅੱਛਾ।
ਇਹ ਹਲੇ ਮਤਲਬ ਕਿ ਨਾ ਉੱਪਰ ਕਿਸੇ ਦੇ
ਇਹ
ਅੱਛਾ।
ਮਾਉਂਟੀ ਆ।
ਮੈਂ ਉੱਲੇ ਵੀ ਆਖਿਆ ਜਿੱਲੇ ਬਣੇ ਸੀ ਨਾ, ਮੈਂਬਰਾਂ ਵੀ ਆਖਿਆ, ਇਹ ਨੀ ਮੰਨਦੇ।
ਹਾਂ।
ਇੰਨਾ ਇੰਨਾ ਪਾਣੀ ਖਲੋ ਜਾਂਦਾ ਜਿੱਲੇ ਬਰਖਾ ਵਰਦੀ ਹੈ।
ਵਰਖਾ ਤੋਂ ਬਗੈਰ ਇਆਂ ਹੀ ਪਾਣੀ ਖਲੋਂਦਾ।
ਕੀ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਮੇਸ਼ ਭਗਤ ਹੈ।
ਰਮੇਸ਼ ਜੀ, ਕੀ ਆਖਰ ਹੁਣ ਕੀ ਡਿਮਾਂਡ ਹੈ ਤੁਹਾਡੀ? ਇਸ ਬੱਚੇ ਦੀ ਤੇ ਜਾਨ ਚਲੀ ਗਈ ਹੁਣ।
ਸਰ, ਸਾਡੀ ਇੱਕ ਹੀ ਡਿਮਾਂਡ ਹੈ।
ਹੂੰ।
ਇੱਕ ਤੇ ਇਸ ਬੰਕਰਾਂ ਨੂੰ ਠੀਕ ਕਰਤਾ ਜਾਏ।
ਹੂੰ। ਹੂੰ।
ਨੰਬਰ ਦੋ, ਇਸ ਬੱਚੇ ਦੀ ਸਾਨੂੰ ਸ਼ਹੀਦ ਦਾ ਦਰਜਾ ਦੇ ਦਿੱਤਾ ਜਾਏ, ਕਿਉਂਕਿ ਮੌਤ ਜਿਹੜੀ ਹੋਈ ਹੈ ਇਹ ਗਵਰਨਮੈਂਟ ਦੇ ਖਾਤੇ 'ਚ ਉਹਨਾਂ ਮਰਡਰ ਕੀਤਾ, ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਕਿਹਾ।
ਹੂੰ। ਹੂੰ।
ਉਹਨਾਂ ਮਰਡਰ ਕੀਤਾ ਬੱਚੇ ਦਾ, ਕਿਉਂਕਿ ਅਸੀਂ ਬਾਰ-ਬਾਰ ਚਲਾਉਂਦੇ ਰਹੇ ਹਾਂ ਕਿ ਇਹ ਮੋਰਚੇ ਠੀਕ ਨਹੀਂ ਹੈ, ਠੀਕ ਨਹੀਂ ਹੈ, ਠੀਕ ਨਹੀਂ ਹੈ, ਸਰਕਾਰ ਠੀਕ ਕਰਨ ਨਹੀਂ ਆਈ।
ਇਹ ਕਦੋਂ ਦੇ ਮੋਰਚੇ ਬਣੇ ਹੋਏ ਨੇ?
ਇਹ ਸਰ ਅੱਠ ਦਸ ਸਾਲ ਹੋ ਗਏ ਨੇ। ਉਦੋਂ ਬੀਜੇਪੀ ਦੀ ਤੇ ਪੀਡੀਪੀ ਇੰਕਲੂਡਡ ਇੱਕ ਕੰਬਾਈਨ ਸਰਕਾਰ ਸੀ।
ਹੂੰ।
ਉਸ ਟਾਈਮ ਮੁਫਤੀ ਸਾਹਿਬ ਨੇ ਮਹਿਬੂਬਾ ਨੇ ਅਨਾਉਂਸ ਕੀਤਾ ਸੈਂਟਰ ਗਵਰਨਮੈਂਟ ਦੀ ਪਾਲਿਸੀ ਨਾਲ ਕਿ ਘਰ ਘਰ ਮੋਰਚੇ ਬਣਾ ਦਿਓ ਤਾਂ ਕਿ ਇਹ ਬਾਰ-ਬਾਰ ਇਹ ਨੱਠ ਭੱਜ ਹੁੰਦੀ ਹੈ, ਉਹ ਨਾ ਹੋਏ।
ਬੈਠ ਬੈਠ ਜਾਓ, ਬੈਠ ਬੈਠੋ, ਬੈਠੋ ਤੁਸੀਂ, ਬੈਠੋ ਤੁਸੀਂ ਬੈਠੋ।
ਉਸ ਟਾਈਮ ਹੋਈ ਸੀ।
ਅੱਛਾ, ਤੇ ਹੁਣ ਬੰਕਰ ਮਤਲਬ ਉਦੋਂ ਦੇ ਇਸ ਤਰ੍ਹਾਂ ਹੀ ਹਾਲਤ ਦੇ ਵਿੱਚ ਨੇ?
ਹਾਂ, ਉਸ ਤਰ੍ਹਾਂ ਦੇ ਇਸ ਤਰ੍ਹਾਂ ਹੀ ਨਾ। ਮੈਂ ਕੀ ਕਰਦਾ ਕਿ ਹੁਣ ਇੱਥੇ ਮੇਰਾ ਭਰਾ ਖੜਾ ਸੀ, ਉਸ ਦੇ ਬੇਟਾ ਵੀ ਡਿੱਗਾ ਸੀ ਉਸ ਟਾਈਮ ਵਿੱਚ ਮੋਰਚੇ ਵਿੱਚ ਸਾਹਮਣੇ, ਜਿਸ ਤਰ੍ਹਾਂ ਅਜੇ ਕੁਮਾਰ ਦਾ ਘਰ ਆ।
ਅੱਛਾ, ਇਹ ਕਦੋਂ ਦੀ ਗੱਲ ਹੈ? ਬੱਚਾ ਡਿੱਗਣ ਦੀ ਕਦੋਂ ਦੀ ਗੱਲ ਹੈ?
ਇਹ ਕੋਈ ਛੇ ਸੱਤ ਸਾਲ ਦੀ ਗੱਲ ਹੋ ਗਈ ਹੈ।
ਅੱਛਾ, ਬੱਚਾ ਵੀ ਵਿੱਚ ਡਿੱਗਿਆ ਸੀ।
ਬੱਚਾ ਡਿੱਗਾ ਸੀ। ਉਸ ਟਾਈਮ ਮੈਂ ਡੀ ਸਾਹਿਬ ਨੂੰ ਫੋਨ ਕੀਤਾ, ਤਹਿਸੀਲਦਾਰ ਸਾਹਿਬ ਨੂੰ ਫੋਨ ਕੀਤਾ, ਉਹ ਆਏ ਮੌਕੇ ਤੇ।
ਹੂੰ।
ਫਿਰ ਇੱਥੇ ਜਿਹੜਾ ਸਾਡੇ ਲੋਕਲ ਮੁਲਾਜ਼ਮ ਸੀ, ਇੰਪਲਾਈਡ ਸੀ, ਉਹ ਕਹਿਣ ਲੱਗੇ ਸਾਡੀ ਕਿਉਂ ਵਰਦੀ ਲੈਣ ਲੱਗੇ, ਸਾਡੀ ਨੌਕਰੀ ਕਰਨ ਦੋ, ਕੀ ਕਰਦੇ ਹੋ, ਚਲਾਏ।
ਅੱਛਾ, ਮਤਲਬ ਉਹਨਾਂ ਦੇ ਵਰਗ।
ਉਸ ਟਾਈਮ ਉਹਨਾਂ ਮਾਫੀਆਂ ਮੰਗੀਆਂ, ਲਿਹਾਜ਼ਾ ਮੁੰਡਿਆਂ ਨੇ ਵਿਚਾਰੇ ਘਰ ਵਾਲਿਆਂ ਵੀ ਉਹਨਾਂ ਨੂੰ ਮਾਫ ਕੀਤਾ ਕਿ ਸਾਡਾ ਬੱਚਾ ਬਚ ਗਿਆ, ਚਲੋ ਠੀਕ ਕਰ ਦਿਓ।
ਹੂੰ।
ਉਹਨਾਂ ਨੇ ਉਸ ਟਾਈਮ ਕਸਮ ਖਾਧੀ ਕਿ ਠੀਕ ਕਰ ਦਿਆਂਗੇ ਮੋਰਚੇ, ਲਿਹਾਜ਼ਾ ਉਹਨਾਂ ਨੇ ਨਹੀਂ ਕੀਤੇ,
ਮਤਲਬ ਛੇ ਸੱਤ ਸਾਲ ਤੋਂ ਤੁਸੀਂ ਸ਼ੋਰ ਮਚਾ ਰਹੇ ਹੋ, ਲੇਕਿਨ ਮੋਰਚਾ ਨਹੀਂ ਠੀਕ ਹੋ ਰਿਹਾ।
ਨਹੀਂ ਠੀਕ ਕਰ ਰਹੇ।
ਅ, ਸਰਪੰਚ ਸਾਹਿਬ, ਅ, ਤੁਸੀਂ ਵੀ ਚੌਧਰੀ ਸਾਹਿਬ ਖੜੇ ਹੋ ਇੱਥੇ, ਆਖਰ ਇਹਨਾਂ ਦੀ ਡਿਮਾਂਡ ਯਾਨੀ ਤੁਹਾਡੀ ਡਿਮਾਂਡ, ਕਿਉਂਕਿ ਇਸ ਵੇਲੇ ਤੁਸੀਂ ਇਸ ਸਰਪ੍ਰਸਤ ਹੋ ਇੱਥੇ ਦੇ, ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਵੱਲ ਨੂੰ, ਕੀ ਕੀ ਕਦਮ ਚੁੱਕੇ ਜਾਂ ਕੀ ਚੁੱਕ ਲੈਂਦੀ ਤੇ ਅੱਜ ਬੱਚੇ ਦੀ ਜਾਨ ਨਾ ਜਾਂਦੀ?
ਦੇਖੋ, ਗੱਲ ਇਹ ਹੈ ਕਿ ਬਹੁਤ ਦੇਰ ਦਾ ਵੈਸੇ ਤਾਂ ਸਾਡੀ ਕਾਫੀ ਲੋਕਾਂ ਦੀ ਜਿਹੜੀ ਬਾਰਡਰ ਔਰ ਜਿਹੜੇ ਮੇਨ ਡੀ ਡੀਸੀਬੀ ਹੈ, ਮਤਲਬ ਡਿਚ ਕਮ ਬੰਦ ਹੈ, ਇਹਦੀ ਅੱਗੇ ਜਿਹੜੇ ਲੋਕ ਨੇ, ਇਹਨੇ ਲੋਕਾਂ ਦੀ ਬੜੀ ਪੁਰਾਣੀ ਡਿਮਾਂਡ ਹੈ ਕਿ ਇੰਨਾ ਕਰੋ, ਆਏ ਦਿਨ ਆਏ ਦਿਨ ਅ, ਮਤਲਬ ਬਾਰਡਰ ਪਰ ਫਾਇਰਿੰਗ ਹੁੰਦੀ ਰਹਿੰਦੀ ਹੈ ਔਰ ਅਸੀਂ ਡਿਸਪਲੇਸ ਹੁੰਦੇ ਰਹਿੰਦੇ ਹਾਂ।
ਹੂੰ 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 ਹੂੰ
ਤੇ ਇਹਦੀ ਬੜੀ ਪੁਰਾਣੀ ਕਿ ਅਸੀਂ ਕਿ ਜਿੰਨਾ ਤੁਸੀਂ ਜਿਉੜੀਆਂ ਵਾਲੇ ਸਾਈਡ ਤੇ ਜਿਹੜੇ ਖੋੜ ਦੇ ਲੋਕ ਇਹ ਪਲਾਏ ਵਾਲੇ ਕੀ ਪਿੱਛਾ ਦੇਈਪੁਰ ਕ- ਜਗ੍ਹਾ ਦਾ ਨਾਂ ਹਾ, ਉੱਥੇ ਉਹਨੇ ਪਲਾਟ ਦਿੱਤੇ ਹੈ ਕੋਈ ਚਾਰ ਚਾਰ ਮਰਲੇ, ਪੰਜ ਪੰਜ ਮਰਲੇ ਦੇ।
ਹੂੰ ਹੂੰ
ਔਰ ਇਹਨੇ ਲੋਕਾਂ ਦੀ ਡਿਮਾਂਡ ਸੀ ਕਿ ਇੰਨਾ ਕਰੋ ਕਿ ਸਾਨੂੰ ਤੁਸੀਂ ਪਿੱਛਾ ਸਾਨੂੰ ਕਿਤੇ ਵੀ ਬਹੁਤ ਪਹਾੜੀਆਂ ਨਾਲ ਖਾਲੀ ਜਗ੍ਹਾ ਗਵਰਨਮੈਂਟ ਕੋਲ ਪਈ ਹੈ, ਇਹਨੇ ਕੋਈ ਚਾਰ ਚਾਰ ਛੇ ਛੇ ਮਰਲੇ ਦੇ ਪਲਾਟ ਦੇ ਦਿਓ ਤਾਂ ਕਿ ਇਹ ਆਪਣੀ ਭਾਵੇਂ ਕੁੱਲੀਆਂ ਹੀ ਬਣਾਉਣ। ਜਿਸ ਟਾਈਮ ਇਹ ਜੀ ਪੋਜੀਸ਼ਨ ਆਵੇ, ਜੇ ਹਾਲਾਤ ਬਾਰਡਰ ਪਰ ਆਏ ਦਿਨ ਹੁੰਦੇ ਰਹਿਣੇ ਨੇ। ਕਿਉਂ ਹੁੰਦੇ ਰਹਿਣੇ ਨੇ? ਕਿ ਤੁੰਦਾ ਗੁਆਂਢੀ ਜਿਹੜਾ ਦੇਸ਼ ਹੈ ਉਹ ਪਾਕਿਸਤਾਨ ਹੈ ਔਰ ਪਾਕਿਸਤਾਨ ਸੁਧਰਨੇ ਵਾਲਾ ਨਹੀਂ ਹੈ।
ਹੂੰ ਹੂੰ
ਤੋ ਔਰ ਇਹਦੇ ਲੋਕਾਂ ਦਾ, ਲੇਕਿਨ ਗਵਰਨਮੈਂਟ ਨੇ ਬਹੁਤ ਜ਼ਿਆਦਾ ਹਰ ਐਮਪੀ, ਐਮਐਲਏ ਔਰ ਲੋਕਾਂ ਦੀ ਮੀਡੀਆ 'ਚ ਵੀ ਅ, ਅਸੀਂ ਗਵਰਨਮੈਂਟ ਕੇ ਅੱਗੇ ਰਿਕੁਐਸਟ ਕੀਤੀ ਕਿ ਅਸੀਂ ਪਿੱਛੇ ਪਲਾਟ ਦਿੱਤੇ ਜਾਣ, ਲੇਕਿਨ ਉਹ ਸਾਨੂੰ ਪਲਾਟ ਦਾ ਤਾਂ ਛੋੜੋ, ਹੋਰ ਵੀ ਕੋਈ ਉਹਨੇ ਰਿਲੀਫ ਨਹੀਂ ਦਿੱਤੀ ਹੈ।
ਹੂੰ ਹੂੰ
ਔਰ ਦੂਸਰਾ ਜਿਹੜਾ ਇਹ ਹੈ, ਇਹ ਜਿਹੜਾ ਹਾਦਸਾ ਹੋਇਆ, ਇਹ ਤੁਸੀਂ ਸਾਰਾ ਸੁਣ ਲਿਆ ਰਮੇਸ਼ ਦੇ ਕੋਲੋਂ ਔਰ ਸੁਨੀਲ ਦੇ ਪਿਤਾ ਦੇ ਕੋਲੋਂ।
ਹੂੰ ਹੂੰ ਜੀ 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 ਬਿਲਕੁਲ ਜੀ।
ਔਰ ਜਿਹੜਾ ਮੈਂ ਫੇਰ ਦੁਬਾਰਾ ਰਿਪੀਟ ਕਰਨਾ, ਮੈਂ ਪਹਿਲਾਂ ਵੀ ਕਹਿ ਦਿੱਤਾ ਕਿ ਇਹ ਜਿਹੜਾ ਹੈ ਨਲਾਇਕੀ ਹੈ ਇੰਦੀ, ਇਹ ਮੁੰਡੇ ਦੀ ਜਿਹੜੀ ਉਹ ਕੱਲ ਪਾਣੀ ਅਗਰ ਨਹੀਂ ਹੁੰਦਾ ਮੋਰਚੇ 'ਚ, ਪਾਣੀ ਰਿਸਾਵ ਹੁੰਦਾ ਹੈ।
ਹੂੰ
ਰਿਸਾਵ ਕਿਉਂ ਹੁੰਦਾ ਹੈ? ਕਿਉਂਕਿ ਜਿਹੜਾ ਮਟੀਰੀਅਲ ਹੈ ਉਹ ਲੋ ਕੁਆਲਿਟੀ ਦਾ ਯੂਜ਼ ਕੀਤਾ ਗਿਆ।
ਹੂੰ
ਦੂਸਰੀ, ਪਾਣੀ ਉਹਦੇ 'ਚ ਕਿਉਂ ਪੈਂਦਾ ਹੈ ਕਿ ਮੌਂਟੀਆਂ ਨਹੀਂ ਬਣਾਈਆਂ। ਔਰ ਇੱਕ ਵਾਰੀ ਨਹੀਂ, ਮਤਲਬ ਦਸੋਂ ਵਾਰ ਅਸੀਂ ਮੀਡੀਆ ਵਾਲਿਆਂ ਕੀ ਬੁਲਾ ਕੇ ਕਿਹਾ ਕਿ ਇਹਦੀਆਂ ਸਾਨੂੰ ਮੌਂਟੀਆਂ ਬਣਾ ਕੇ ਦਿਓ ਔਰ ਇਹਦੇ ਜਿਹੜਾ ਪਾਣੀ ਆਂਦਾ ਹੈ ਇਹਦਾ ਹਿਸਾਬ ਹੈ ਜਿਹੜਾ ਕਰੋ। ਔਰ ਔਰ ਹੁਣ ਤੁਸੀਂ ਜਾ ਕੇ ਦੇਖ ਲਓ ਇੱਕ ਵਾਰੀ ਦੁਬਾਰਾ, ਜਿਹੜੇ ਸਾਡਾ ਕਮਿਊਨਿਟੀ ਬੰਕਰ ਬਣਿਆ ਜਾਂ ਇੰਡੀਵਿਜੂਅਲ ਨੇ, ਸਾਰਿਆਂ ਦੇ ਵਿੱਚ ਪਾਣੀ ਭਰਚਾ ਆ।
ਹੂੰ ਹੂੰ ਹਲੇ ਸਾਰਿਆਂ 'ਚ ਹੀ ਪਾਣੀ ਹੈ ਤੇ ਅਗਰ ਕੱਲ ਨੂੰ ਕੋਈ ਟੈਨਸ਼ਨ ਜ਼ਿਆਦਾ ਵੱਧ ਜਾਂਦੀ ਹੈ ਤੇ ਉਹ
ਹਾਂ, ਅਗਰ ਮੈਂ ਕਹਿੰਦਾ
ਸੱਤ ਫੁੱਟ ਪਾਣੀ ਹੋ ਜਨਰਲ ਬੰਕਰ ਜੀ।
ਕਿੱਥੇ ਜਾਣਗੇ ਉਹ?
ਅਗਰ ਮੀ ਤੁਸੀਂ ਦੱਸੋ ਕਿ ਅਗਰ ਰਾਤੀ ਅਸੀਂ ਜਾ ਕੇ ਫਾਇਰਿੰਗ ਸ਼ੁਰੂ ਹੋ ਜਾਂਦੀ ਹੈ, ਸ਼ੈਲਿੰਗ ਸ਼ੁਰੂ ਹੋ ਜਾਂਦੀ ਹੈ, ਤਾਂ ਅਗਰ ਉਹਨੇ ਮੋਰਚੇ 'ਚ ਜਾ ਕੇ ਅਸੀਂ ਰਾਤ ਕੱਟਣੀ ਪਵੇ, ਅਗਰ ਮੈਂ ਐਡਮਿਨਿਸਟ੍ਰੇਸ਼ਨ ਦੇ ਕਿਸੇ ਅਫਸਰ ਕੀ ਆਖਣਾ, ਯਾਰ ਸਾਨੂੰ ਤੂੰ ਰਾਤ ਛੋੜ, ਹਾਂ ਤੂੰ ਇੰਨਾ ਕਰਕੇ ਦੋ ਘੰਟੇ ਉਹਦੇ ਵਿੱਚ ਤੈਨੂੰ ਖਾਣੇ ਕੀ ਦਿੰਦੇ ਆ, ਪੀਣੇ ਕੀ ਵੀ ਦਿੰਦੇ ਆ, ਹਰ ਫੈਸਿਲਿਟੀ ਦਿੰਦੇ ਆ, ਪੱਖਾ ਵੀ ਉੱਪਰ ਲਾ ਦਿੰਦੇ ਆ, ਤੂੰ ਉਸ ਪਾਣੀ ਦੇ ਵਿੱਚ, ਉਸ ਬੰਕਰ ਦੇ ਵਿੱਚ ਦੋ ਘੰਟੇ ਰਹਿ ਕੇ ਸਾਨੂੰ ਦੱਸ ਦੇ।
ਹੂੰ ਹੂੰ ਤੇ ਇੱਥੇ ਅਫਸਰਾਂ ਕਿਸੇ ਨੇ ਕੋਈ ਪਿਛਲੇ ਦਿਨਾਂ 'ਚ ਵਿਜ਼ਿਟ ਨਹੀਂ ਕੀਤੀ ਪਿੰਡਾਂ ਦੇ ਵਿੱਚ?
ਕੋਈ ਬਿਲਕੁਲ ਕੋਈ ਅਫਸਰ ਨਹੀਂ ਆਇਆ, ਨਹੀਂ ਆਇਆ ਸਾਡਾ, ਬਿਲਕੁਲ ਕੋਈ ਤਹਿਸੀਲਦਾਰ ਨਹੀਂ ਆਇਆ।
ਕਿਆ ਕਿਆ ਇਸੇ ਪਿੰਡ ਦੇ ਬੰਕਰ ਖਰਾਬ ਨੇ ਜਾਂ ਹੋਰ ਵੀ ਪਿੰਡਾਂ 'ਚ ਇਹੀ?
ਹੋਰ ਵੀ ਹੋਰ ਵੀ ਹੈ ਨਾ, ਹੋਰ ਵੀ ਪੂਰੇ ਬਾਰਡਰ ਉੱਪਰ ਜਿੱਥੇ ਜਿੱਥੇ ਵੀ ਬਣੇ ਨਾ, ਲੋਕੇ ਕਾਫੀ ਅਪੀਲ ਕੀਤੀ ਕਿ ਸਾਨੂੰ ਮੌਂਟੀਆਂ ਬਣਾ ਕੇ ਦਿੱਤੀਆਂ ਜਾਣ, ਲੇਕਿਨ ਉਹਨੇ ਨਹੀਂ ਬਣਾਈਆਂ।
ਮਤਲਬ ਅਗਰ ਮੋਮਟੀ ਬਣ ਜਾਂਦੀ ਤੇ ਉਹਦੇ 'ਚ ਪਾਣੀ ਸ਼ਾਇਦ ਨਹੀਂ ਜਾਂਦਾ।
ਬਿਲਕੁਲ ਇਹ ਵੀ ਹੋ ਸਕਦਾ ਹੈ ਕਿ ਮਤਲਬ ਥੋੜਾ ਉਹਦਾ ਬਚਾਅ ਹੋ ਸਕਦਾ।
ਬਾਹਰੋਂ ਵੀ ਬਾਹਰੋਂ ਕਿਹੜਾ ਪਲਸਤਰ, ਬਾਹਰੋਂ ਵੀ ਪਲਸਤਰ ਨਹੀਂ ਕੀਤਾ।
ਹੂੰ ਹੁਣ ਕੀ ਡਿਮਾਂਡ ਆਖਰ 'ਚ ਤੁਹਾਡੀ, ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡੀ ਡਿਮਾਂਡ ਇਹ ਹੈ ਕਿ ਇਹ ਜਿਹੜੇ ਇਹਦੇ ਪੇਰੈਂਟਸ ਰਹਿ ਗਏ ਨੇ ਬਜ਼ੁਰਗ, ਮਾਤਾ ਇਹਦੀ ਜਿਹੜੀ ਉਹ ਪੈਰਾਲਾਈਸਿਸ ਦੀ ਵਜ੍ਹਾ ਕਾਰਨ ਨੌਂ ਦਸ ਸਾਲ ਦੀ ਅ, ਬਿਸਤਰ ਉੱਪਰ ਹੈ ਔਰ ਇਹਦੀ ਉਹਦੀ ਅ, ਵਿਧਵਾ ਜਿਹੜੀ ਅ, ਧ- ਧਰਮ ਪਤਨੀ ਰਹਿ ਗਈ ਹੈ, ਉਹਦਾ ਗਵਰਨਮੈਂਟ ਕੁਝ ਸੋਚਿਆ ਕਿ ਜਿਹਦੇ ਕਨੇ ਇਹਦਾ ਜਿਹੜਾ ਰੋਜੀ ਰੋਟੀ ਚੱਲਦੀ ਰਹੇ, ਕਿਉਂਕਿ ਇਹ ਇਹ ਤੁਸੀਂ ਦੇਖ ਲਿਆ ਕਿ ਸੁਨੀਲ ਦੇ ਪਿਤਾ ਨੇ ਜਿਹੜੇ, ਇੰਦੀ ਹਾਲਤ ਤਾਂ ਹੈ ਨਹੀਂ ਹੈ ਕੋਈ ਦਿਹਾੜੀ ਲਾ ਕੇ ਸਕ- ਸਕਣ ਔਰ ਬਾਰਡਰ ਪਰ ਜ਼ਮੀਨ ਹੈ।
ਹੂੰ ਹੂੰ ਹੂੰ।
ਬਾਰਡਰ ਪਰ ਜ਼ਮੀਨ ਦਾ ਇਹ ਹੈ ਕਿ ਫਸਲ ਹੋਣਾ ਨਹੀਂ ਹੋਣਾ, ਕਿਸ ਟਾਈਮ ਫਾਇਰਿੰਗ ਹੋ ਜਾਣੀ ਹੈ, ਸਾਡੀ ਫਸਲ ਲੱਗਣੀ ਹੈ ਜਾਂ ਨਹੀਂ ਲੱਗਣੀ ਹੈ।
ਹੂੰ
ਤੇ ਇਹ ਇਹ ਪਰਿਵਾਰ ਤਾਂ ਭੁੱਖਾ ਭੁੱਖਾ ਮਰ ਜਾਏਗਾ। ਤਾਂ ਸਾਡੀ ਗਵਰਨਮੈਂਟ ਅਗਰ ਰਿਕੁਐਸਟ ਹੈ, ਅੱਛਾ, ਗਵਰਨਮੈਂਟ ਅਗਰ ਰਿਕੁਐਸਟ ਹੈ ਕਿ ਇਹਦਾ ਕੋਈ ਪਾਲਣ ਪੋਸ਼ਣ ਦਾ, ਇਸ ਪਰਿਵਾਰ ਦਾ ਜਿਹਦਾ ਕੋਈ ਸਹਾਰਾ ਨਹੀਂ ਰਹਿ ਗਿਆ, ਇੱਕੋ ਸੁਨੀਲ ਜਿਹੜਾ ਸਹਾਰਾ ਹਾ, ਤਾਂ ਉਹਦੇ ਵਾਸਤੇ ਕੁਝ ਗਵਰਨਮੈਂਟ ਸੋਚੇ ਔਰ ਇਹਨੇ ਕੋਈ ਕੰਪਨਸੇਸ਼ਨ ਦਿਆ। ਉਹਦੇ ਇਲਾਵਾ ਕ- ਕੋਈ ਰੈਗੂਲਰ ਕੋਈ ਐਸਾ ਹੈ ਜਿਹੜਾ ਕੋਈ ਇਹਨੇ ਕੀ ਅ, ਹਰ ਮਹੀਨੇ ਕੋਈ ਇਹਨੇ ਕੀ ਅਸਿਸਟੈਂਸ ਦਿੱਤਾ ਜਾ, ਜਿਹਦੇ ਕੰਨੇ ਇਹਦਾ ਜਿਹੜਾ ਹੈ ਉਹ ਹਾਨਰੇਰੀਅਮ ਦਿੱਤਾ ਜਾ, ਜਿਹਦੇ ਕੰਨੇ ਇਹਦਾ ਪਾਲਣ ਪੋਸ਼ਣ ਕਰ ਸਕੇ।
ਕਾਸ਼ ਕੇ
ਪੈਰਾਲਾਈਜ਼ ਬਿਮਾਰ ਹੈ ਗੱਲ, ਪੈਰਾਲਾਈਜ਼ ਗੱਲ ਹੋਈ ਦੀ ਉਹੀ ਗੱਲ, ਛੇ ਸੱਤ ਸਾਲ ਤੋਂ ਪੈਰਾਲਾਈਜ਼ ਆ। ਜੋ ਮਤਲਬ ਪੈਸਾ ਤੇ ਲੈ ਲਗਾ ਹੜਿਆ, ਨਹੀਂ ਠੀਕ ਹੋਈ। ਆਪੂ ਫੜ ਕੇ ਅੱਗੇ ਪਿੱਛੇ ਕਰੀਦਾ ਸੀ ਬਸ। ਮੁੰਡਾ ਗੱਲ ਬਾਹਰ ਜਾਂਦਾ ਸੀ, ਪੈਸਾ ਤੇ ਲੈ ਲਿਆਂਦਾ ਸੀ ਕਮਾ ਕੇ, ਉਹ ਦਵਾਈ ਦਾਰੂ ਗੱਲ ਕੋਈ ਮਾੜਾ ਮੋਟਾ ਜਿਹੜਾ ਚੱਲਦਾ ਸੀ। ਘਰ ਦਾ ਵੀ ਸਰਕਲ ਘਰ ਦਾ ਵੀ ਘਰ ਦਾ ਵੀ
यही गुजारिश है अभी। हम यही गुजारिश करते हैं, प्रशासन कुछ कर
ਘਰ ਦਾ ਵੀ ਮਤਲਬ ਸਰਕਲ ਉਸੇ ਉਵੇਂ ਚਲਾਉਂਦਾ ਸੀ, ਹੈਨਾ। ਹੁਣ ਗੱਲ ਸਾਡਾ ਸਹਾਰਾ ਕੋਈ ਨਹੀਂ ਰਹਿ ਗਿਆ, ਅਸੀਂ ਬਸ ਗੱਲ ਬੇਸਹਾਰਾ। ਪੈਰਾਲਾਈਜ਼ ਦੀ ਬਿਮਾਰ ਪਈ ਦੀ ਹੈ ਸੱਤ ਅੱਠ ਸਾਲ ਤੋਂ।
ਠੀਕ
ਉਹ ਗੱਲ ਉਹ ਮੁੰਡਾ ਕਮਾ ਕੇ ਲਿਆਂਦਾ ਸੀ, ਪੈਸਾ ਚੱਲ, ਉਹ ਗੱਲ ਦਵਾਈ ਦਾਰੂ ਕਰਦੇ ਸੀ ਅਸੀਂ।
ਤੋ ਸੁਨੀਲ ਕੁਮਾਰ ਅਗਰ ਅੱਜ ਠੀਕ ਹੁੰਦਾ, ਅਗਰ ਇਹ ਬੰਕਰ ਠੀਕ ਹੁੰਦੇ, ਇਹਨਾਂ ਬੰਕਰਾਂ ਦੇ ਅ, ਜਿਹੜੇ ਹਾਲਾਤਾਂ ਦੇ ਕਾਰਨ ਅੱਜ ਸੁਨੀਲ ਕੁਮਾਰ ਜਿਹੜਾ ਹੈ, ਸੁਨੀਲ ਇਹਨਾਂ ਦਾ ਬੱਚਾ ਜਿਹੜਾ ਹੈ, ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਔਰ ਇਹ ਅ, ਸਾਰਾ ਪਰਿਵਾਰ ਜਿਹੜਾ ਹੈ ਉਸੇ ਥੰਬ ਦੇ ਉੱਤੇ ਚੱਲਦਾ ਸੀ। ਅੱਜ ਉਹ ਥੰਬ ਥੱਲੋਂ ਖਿਸਕਾ ਦਿੱਤਾ ਗਿਆ ਹੈ। ਹੁਣ ਅ, ਪ੍ਰਸ਼ਾਸਨ ਨੂੰ ਜਿਹੜੀ ਇਹੀ ਅ, ਇਹਨਾਂ ਦੀ ਉਮੀਦ ਹੈ ਕਿ ਸ਼ਾਇਦ ਪ੍ਰਸ਼ਾਸਨ ਕੁਝ ਗੱਲ ਸੁਣੇਗਾ ਇਹਨਾਂ ਦੀ, ਮੀਡੀਆ ਦੇ ਰਾਹੀਂ ਜਾਂ ਹੋਰ ਜਿਹੜੇ ਇਹਨਾਂ ਨੇ ਵਸੀਲੇ ਅਪਣਾਏ ਹੋਣਗੇ ਉਹਨਾਂ ਦੇ ਰਾਹੀਂ ਪ੍ਰਸ਼ਾਸਨ ਇਹਨਾਂ ਦੀ ਗੱਲ ਸੁਣੇ ਔਰ ਇਹਨਾਂ ਦੇ ਬੱਚੇ ਦੀ ਇਸ ਭਰਪਾਈ ਨੂੰ ਤਾਂ ਨਹੀਂ ਕਰ ਸਕਦੇ, ਮਗਰ ਇਸ ਪਰਿਵਾਰ ਦਾ ਜਿਹੜਾ ਕਮ ਸੇ ਕਮ ਗੁਜ਼ਾਰੇ ਦਾ ਜਿਹੜਾ ਹੈ ਸਿਸਟਮ ਜਿਹੜਾ ਹੈ ਉਹਨੂੰ ਸੈੱਟ ਕੀਤਾ ਜਾਏ। ਉਸ ਬੱਚੇ ਦੀ ਪਤਨੀ ਹੈਗੀ ਹੈ, ਉਹਦੀ ਜਿਹੜੀ ਪਤਨੀ ਨੂੰ ਕੋਈ ਨੌਕਰੀ ਜਾਂ ਕਿਸੇ ਤਰੀਕੇ ਦਾ ਕੋਈ ਐਸਾ ਸਿਸਟਮ ਬਣਾਇਆ ਜਾਏ ਤਾਂ ਕਿ ਇਹਨਾਂ ਦਾ ਪਰਿਵਾਰ ਜਿਹੜਾ ਆਉਣ ਵਾਲੇ ਸਮੇਂ ਦੀਆਂ
ਉਹਦੀ ਮਾਂ ਵੀ ਬਿਮਾਰ ਹੈ, ਪੈਰਾਲਾਈਜ਼ ਦੀ ਬਿਮਾਰ ਹੈ ਮੁੰਡੇ ਦੀ ਮਾਂ ਜਿਹੜੀ ਹੈ।
ਹਾਂ, ਔਰ ਅ, ਇਹਨਾਂ ਦੀਆਂ ਕਾਫੀ ਮੁਸ਼ਕਲਾਂ ਜਿਹੜੀਆਂ ਇਹਨਾਂ ਨੇ ਅ, ਰਾਮ ਲਾਲ ਜੀ ਨੇ ਦੱਸੀਆਂ ਨੇ, ਇਹਨਾਂ ਦੇ ਉੱਤੇ ਗੌਰ ਕਰਕੇ ਇਹਨਾਂ ਮੁਸ਼ਕਲਾਂ ਨੂੰ ਕਮ ਸੇ ਕਮ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕੇ। ਉਮੀਦ ਕਰਦੇ ਹਾਂ ਕਿ ਸਰਕਾਰ ਇਹਨਾਂ ਦੀਆਂ ਗੱਲਾਂ ਨੂੰ ਸੁਣੇਗੀ ਔਰ ਇਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇਗੀ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।